ਤੇ ਕੰਮ ਕਰਨ ਲੱਗ ਗਏ ਲੋਕ, ਬਰੀਡ 'ਚ ਬਹੁਤ ਸੁਧਾਰ ਆਇਆ।
ਪਹਿਲਾਂ ਇੰਨੀ ਨੌਲੇਜ ਨਹੀਂ ਸੀ ਲੋਕਾਂ ਨੂੰ ਜਿੰਨੀ ਹੁਣ।
ਨੋ ਹੈ ਨਹੀਂ ਸੀਗੀ, ਸਹੀ ਹੈ।
ਹੁਣ ਆਪਾਂ ਵੀ ਸੌ ਪੱਠਾ ਕਢਾਉਂਦੇ ਆ, ਐਤਕੀ ਵੀ ਸੌ ਪਲੱਸ ਕਢਾਇਆ, ਅੱਠ ਦਸ ਕੁ ਵੱਜਦੇ ਆ, ਨੱਬੇ ਦਾ ਕਮਾਉਣੇ ਹੀ ਆ।
ਹੂੰ
ਕਿਹਦੇ ਕੋਲੇ ਜਾਂਦੇ ਨੇ ਉਹ?
ਜਮ
ਹਰੇਕ ਬੰਦੇ ਦੇ ਲਾ ਲਾ, ਤੁਹਾਡੇ ਵੀ ਗਵਾਚਦੇ ਹੋਣਗੇ ਬਾਈ, ਕਾਕੇ ਕੀ ਗਵਾ, ਜਿਹੜੇ ਜਿੰਨੇ ਸਟਾਰ ਬਾਜੀ ਸਾਡੇ ਸਾਰਿਆਂ ਦੇ ਗਵਾਚਦੇ ਹੋਣਗੇ, ਕਿੰਨਾ ਕੋਲੇ ਜਾਂਦੇ ਨੇ ਫਿਰ ਉਹ?
ਗੁਮਾਚ ਦੇ ਗੁੰਮ ਗਵਾਚ ਦੇ ਵੈਸੇ ਲੋਕ ਐਂ ਇੱਧਰ ਉੱਧਰ ਹੋਈ ਜਾਂਦੇ ਤੇਰੇ ਵੀਰੇ ਕੋਲੇ। ਇੱਕ ਬਾਈ ਬਿੱਕਰ, ਜਦੋਂ ਆਪਾਂ ਕਬੂਤਰ ਰੱਖਦੇ ਆਂਗੇ, ਤੁਸੀਂ ਜੋੜਿਆਂ 'ਚ ਪਾਉਂਦੇ ਹੋ ਜਾਂ ਜੋੜਿਆਂ ਖਾਤਰ ਰੱਖਦੇ ਹੋ, ਉਦੋਂ ਕਬੂਤਰ 'ਚ ਕੀ ਵੇਖਦੇ ਹੋ? ਕੋਈ ਪੱਲੇ ਫੜ ਕੇ ਪਰਖ ਕਰਦੇ ਹੋ, ਅੱਖਾਂ ਤੋਂ ਕਰਦੇ ਹੋ, ਜਾਂ ਬਲੱਡ ਤੋਂ ਹੀ ਕਰਦੇ ਹੋ, ਜਾਂ ਉੱਡੇ ਫਿਰਦੇ ਦੀ ਪਰਖ ਕਰਦੇ ਹੋ ਵੀ ਆਹ ਬਹੁਤ ਚੰਗਾ ਉੱਡਿਆ, ਨੂੰ ਰੋਕ ਲੈ ਯਾਰ, ਗਾਂਹ ਲਾਵਾਂਗੇ?
ਬਾਈ ਯਾਰ ਮੈਂ ਚਲੋ ਕਿਸੇ ਨੂੰ ਗੋਡ ਗਿਫਟ ਹੋਵੇ ਵੱਖਰੀ ਗੱਲ ਵਾ, ਮੈਂ ਇਹ ਗੱਲ ਹੁਣ ਮੰਨਦਾ ਨਹੀਂ ਵੀ ਖੰਭ ਦੇਖ ਕੇ, ਪੈਰ ਦੇਖ ਕੇ, ਜੋੜੇ ਦੇਖ ਕੇ, ਇਹਦਾ ਹੱਡੀਆਂ ਦੇਖ ਕੇ ਕਬੂਤਰ ਜੇ ਪਾਸ ਹੁੰਦੇ ਹੁਣ ਫਿਰ ਖੁੱਡੇ ਕਾਹਨੂੰ ਭਰਦੇ ਲੋਕ?
ਹਾਂ, ਇੱਕ ਆਹ ਜੋੜ ਜਾਂ ਦੇਖਦੇ ਮਗਰੋਂ।
ਤੇ ਫਿਰ ਜੇ ਐਂ ਪਾਸ ਹੁੰਦੇ ਫਿਰ ਲੋਕ ਖੁੱਡੇ ਕਾਹਨੂੰ ਭਰਨ?
ਸਹੀ ਗੱਲ ਹੈ।
ਠੀਕ ਹੈ ਨਾ? ਹੁਣ ਮੇਰੇ ਉਸਤਾਦ ਦੇ ਘਰੇ ਉੱਡਦੇ ਸੀ, ਸਾਰੀ ਦੁਨੀਆ ਜਿੱਤੀ ਸੀ ਉਹਨਾਂ ਕਬੂਤਰਾਂ ਦਾ।
ਹੂੰ
ਉਹ ਸੱਤ ਸਾਲ ਮੇਰੇ ਘਰੇ ਰਹੇ, ਮੈਂ ਉਹਨਾਂ ਤੋਂ ਬਣਾਈ।
ਹੂੰ
ਬਾਈ ਰੂਪੇ ਘਰੋਂ ਆ ਗਏ, ਬਾਈ ਕਾਕੇ ਵਾਲਾ ਮੋਤੀ ਆਇਆ, ਗੁਰਦੇਵ ਵਾਲੀ ਵੱਡੀ ਕਬੂਤਰੀ ਆਈ, ਲੱਲੂ ਵਾਲੇ ਸਰਪੰਚ ਕਾ ਸਾਹ ਕਾ ਕਬੂਤਰ ਆਇਆ, ਉਹਦੇ ਮੋਹਰ ਲਾਉਣ ਨੂੰ ਥਾਂ ਸੀ।
ਧੀਰੇ ਕਾ।
ਹਾਂ, ਸੀਨੀਅਰ ਸਾਡੇ ਸੀ ਬਾਈ, ਬਾਈ ਉਹਨੇ ਕਬੂਤਰ ਨੌਕਸਾਂ ਕਬੂਤਰ ਹਰ ਗਿਆ ਮਾਰ ਲਏ ਕਬੂਤਰਾਂ ਜਾ ਕੇ ਉਹ, ਤੇ ਉਹ ਪੁੱਛ ਲਏ ਕਬੂਤਰ ਕਿਹਾ ਸੀ।
ਠੀਕ ਹੈ। ਹੂੰ ਹੂੰ
ਮੇਰੀ ਬਾਈ ਜੀ ਉਹਦੇ ਨਾਲ ਵੀ ਗੱਲ ਸਰਪੰਚ ਨਾਲ ਵੀ ਕਈ ਵਾਰ ਗੱਲ ਹੋਈ ਆ, ਉਸਤਾਦ ਕਬੂਤਰ ਸੀ ਉਹਨਾਂ ਸ਼ਾਹ ਕਾ ਯਾਰ, ਉਹ ਆਪਣੇ ਸਰਦਾਰ ਜਸਵੀਰ ਦੀ ਕਬੂਤਰੀ ਸੇ ਰਹਿ ਗਈ ਮੇਰੇ ਕੋਲ।
ਹੂੰ ਹੂੰ
ਬਾਈ ਕਾਕੇ ਗਏ, ਮੋਤੀ ਮੇਰੇ ਘਰੇ ਰਿਹਾ, ਲੰਗਾ ਆਪਣੇ ਘਰੇ ਰਿਹਾ, ਟੀਰੇ ਮੇਰੇ ਘਰੇ ਰਹੇ, ਹੱਬਾ ਮੇਰੇ ਕੋਲੇ ਰਿਹਾ, ਨਿਹੰਗਲੇ ਕਬੂਤਰ ਸਾਰੇ ਮੇਰੇ ਘਰੇ।
ਹੂੰ ਹੂੰ ਹੂੰ
ਕਿਹੜਾ ਕਬੂਤਰ ਯਾਰ ਦਸ ਦੁਨੀਆ ਦਾ ਮੇਰੇ ਘਰੇ ਨਹੀਂ ਆਇਆ?
ਠੀਕ ਹੈ ਬਾਈ।
ਸਾਡੇ ਸ਼ਾਹ ਕੇ ਕਬੂਤਰਾਂ ਦਾ ਕਬੂਤਰ ਹੀ ਨਹੀਂ ਸੀ, ਸੋਨੇ ਸੁਹਾਗਾ ਹੋ ਗਿਆ ਤੇ ਮੈਂ ਕਬੂਤਰਾਂ ਦੇ ਸ਼ਾਹ ਦੀ ਮਸ ਬਾਈ।
ਠੀਕ ਹੈ ਬਾਈ।
ਹੁਣ ਮੇਰੇ ਕਿਸੇ ਗੁਰਭਰਾ ਕੋਲੇ ਕਬੂਤਰ ਨਾ ਬਣਨ ਦਾ ਕਾਰਨ ਹੀ ਇਹ ਹੈ ਵੀ ਉਹਨਾਂ ਕੋਲੇ ਉਨੀਆਂ ਚੰਗੀਆਂ ਬਰੀਡਰ ਪੱਠੀਆਂ ਨਹੀਂ ਸੀ ਜਿੰਨੀ ਮੇਰੇ ਕੋਲ ਸੀ।
ਹੂੰ ਤੇਰੇ ਕੋਲੇ ਪੱਠੀਆਂ ਚੰਗੀਆਂ ਆ ਗਈਆਂ, ਕਬੂਤਰ ਇਧਰੋਂ ਮਿਲ ਗਏ ਤੈਨੂੰ।
ਹਾਂ, ਤੇ ਅੱਜ ਇੱਕ ਹੋਰ ਵੀ ਗੱਲ ਦੱਸ ਦਿੰਦਾ ਮੈਂ, ਕਬੂਤਰ ਚਾਹੇ ਲੱਕ ਚੰਗਾ ਹੋਵੇ, ਔਲਾਦ ਜਦੋਂ ਬਣਦੀ ਹੈ ਸਿਰੇ ਦੀ ਤਾਂ ਜੇ ਪੱਟੀ ਚੰਗੀ ਹੋਊ ਫੇਰ ਹੀ ਬਣਦੀ।
ਹਾਂ ਹਾਂ, ਵੀ ਮਾਂ ਉਡਾਉਂਦੀ ਹੈ, ਪਿਓ ਰੋਕਦਾ।
ਮਾਂ ਬਸ
ਇਹ ਮੈਂ ਸੁਣਿਆ ਬਹੁਤ ਵਾਰੀ, ਮੈਨੂੰ ਵੀ ਇਸ ਚੀਜ਼ ਦੀ ਨੌਲੇਜ ਆ, ਪਰ ਮੈਂ ਦੱਸ ਦਿੰਦਾ ਵੀ ਮਿੱਤਰੋ, ਜਦੋਂ ਜੋੜਾ ਲਾਉਣਾ, ਬਿੱਕਰ ਨੇ ਇੱਕ ਇਸ਼ਾਰਾ ਕੀਤਾ, ਕਹਿੰਦਾ ਵੀ ਮਾਂ ਉਡਾਉਂਦੀ ਹੈ, ਪਿਓ ਰੋਕਾ ਕਰਦਾ ਹੈਗਾ। ਬਾਹ ਚੀਜ਼ ਹੈ ਵੀ ਪੱਠੀ ਚੰਗੀ ਲਾਓ ਕਬੂਤਰਾਂ ਜਦੋਂ ਲਾਉਣਾ।
ਜਦੋਂ ਵੀ ਅਗਲਾ ਗੱਲ ਕਹਿੰਦਾ ਵੀ ਕਿਸੇ ਮਾਂ ਨੇ ਯੋਧਾ ਜੰਮਿਆ, ਅਗਲਾ ਕਹਿੰਦਾ ਨਹੀਂ ਕਹਿੰਦਾ ਹੱਕ ਦੇਖੋ ਗੁਣ ਤਾਂ ਉਹਨਾਂ ਪਿਓ ਦਾ ਵੀ ਉਨਾ ਹੀ ਹੁੰਦਾ ਉਹਦੇ 'ਚ।
ਹਾਂ ਹਾਂ, ਪਿਓ ਦਾ ਵੀ ਉਹਨਾਂ ਹੁੰਦਾ।
ਅਗਲਾ ਕਹਿੰਦਾ ਮਾਂ ਨੂੰ ਕਿਉਂ ਸਿਹਤ ਦਿੰਦੇ ਆਪਾਂ, ਅਗਲਾ ਕਹਿੰਦਾ ਮਾਂ ਨੇ ਸਿਰ ਪਰ ਜੰਮਿਆ।
ਜ਼ਰੂਰ ਜ਼ਰੂਰ,
ਮੈਂ ਕਬੂਤਰਬਾਜੀ ਜਿਹੜਾ ਬੰਦਾ ਪੱਠੀਆਂ ਦੇ ਵਾਲੇ ਪਾਸਿਓਂ ਬੜਾ ਚੰਗਾ ਹੋਊਗਾ, ਕਬੂਤਰ ਬੜੇ ਚੰਗੇ ਹੋਣਗੇ।
ਚੰਗੇ ਹੋਣਾ। ਠੀਕ ਹੈ ਬਾਈ। ਤੇ ਇਹ ਇੱਕ ਨਾ ਬਾਈ, ਇੱਕ ਆਪਾਂ ਜੋੜਿਆਂ ਤੋਂ ਬੱਚੇ ਕਢਾਉਣੇ ਹੈਗੇ ਬਿੱਕਰ ਬਾਈ, ਕਈ ਵਾਰੀ ਬੰਦੇ ਕਹਿੰਦੇ ਯਾਰ ਚੱਕ ਕੇ ਪਾਲੇ ਆ, ਮੈਂ ਅੱਠ ਕਢਾ ਲਏ ਵੀਰੇ, ਅੱਠ ਹੀ ਬਾਜ਼ੀਆਂ ਦਿੱਤੇ। ਕਈ ਕਹਿੰਦੇ ਚਾਰ ਹੀ ਕਢਾਉਣੇ ਚਾਹੀਦੇ ਆ, ਕਈ ਕਹਿੰਦੇ ਛੇ ਕਢਾ ਲਓ। ਇਹਦਾ ਵੀ ਹੁੰਦਾ ਕੋਈ ਕੰਸਰਨ?
ਪੈਂਦਾ ਫਰਕ ਜੀ,
ਕੀ ਫਰਕ ਪੈਂਦਾ? ਤੁਸੀਂ ਤਜਰਬੇਕਾਰ ਬੰਦੇ ਹੋ।
ਸੀਮਨ ਦਾ ਫਰਕ ਪੈ ਜਾਂਦਾ, ਇਮਿਊਨ ਸਿਸਟਮ ਘਟ ਜਾਂਦਾ ਵਾ, ਬੱਚੇ ਦਾ ਚਾਰ ਹੀ ਬੜੇ ਚੰਗੇ ਹੁੰਦੇ ਆ। ਤੇ ਦੂਜਾ ਉਹੀ ਕਬੂਤਰ ਪਾਲਣ ਰਿਜ਼ਲਟ ਬੜਾ ਚੰਗਾ ਹੋਊਗਾ।
ਹੂੰ। ਪਹਿਲੇ ਜ਼ਿਆਦਾ।
ਚਾਹੇ ਹੱਥ ਨਾਲ ਚੱਕ ਕੇ ਪਾਲ ਲਓ, ਚਾਹੇ ਊਂ ਕਢਾ ਲਓ।
ਮੈਂ ਨਾ ਜਦੋਂ ਬਾਜ਼ੀਆਂ ਛੱਡਦਾ ਸੀਗਾ, ਮੈਂ ਕਬੂਤਰ ਦਾ ਉੱਲਾ ਮਾਰ ਕੇ ਨਾ, ਜਿਵੇਂ ਬਜ਼ੁਰਗ ਖਿਡਾਰੀ ਹੁੰਦੇ ਸੀ, ਇਹਨਾਂ 'ਚ ਬਹਿ ਜਾਂਦਾ ਸੀ ਜਾ ਕੇ।
ਹੂੰ ਹੂੰ ਹੂੰ
ਜੇ ਮੈਂ ਠਾੜ 'ਚ ਜਾਣਾ, ਉੱਥੇ ਬੱਬੂ ਜੰਟਾ, ਮਾੜਾ ਕੀਪਾ ਮਲੋਟ, ਬਾਈ ਮੂਸੀ, ਮੂਸੀ ਦਾ ਡੈਡੀ, ਹੋਰ ਬਹੁਤ ਬੰਦੇ ਤਾਸ਼ ਖੇਡਦੇ ਹੁੰਦੇ ਸੀ।
ਜੀ।
ਮੈਂ ਇਹਨਾਂ 'ਚ ਹੀ ਬੈਠਾ ਰਹਿਣਾ।
ਠੀਕ ਹੈ ਬਾਈ।
ਟਾਹਲੀਆਂ ਜੱਟਾ ਪਿੰਡ ਹੈ ਪਾਕਿਸਤਾਨ ਬਾਰਡਰ ਤੇ, ਉੱਥੇ ਬਾਜ਼ੀ ਛੱਡੀ ਤੇ ਬਾਜ਼ੀ ਛੱਡੀ, ਕਿਸੇ ਪੁਰਾਣੇ ਕਬੂਤਰ ਦੀ ਗੱਲ ਚੱਲ ਪਈ।
ਹੂੰ ਹੂੰ।